ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਪੈਂਦੀ ਆ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆਪਾਂ ਤੇ ਬਹੁਤ ਸੋਹਣੇ ਨਗ ਆ ਵੀਰ ਕੋਲੇ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ 5-6 ਨਗ ਦਿਖਾਵਾਂਗੇ, ਪੂਰੀਆਂ ਚੋਟੀ ਦੀਆਂ HF ਵਹਿੜਾਂ ਤੇ ਜਰਸੀ। ਸਾਰੀ ਡਿਟੇਲ ਆਪਾਂ ਬੌਬੀ ਤੋਂ ਲਵਾਂਗੇ, ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਸਾਰੀ ਡਿਟੇਲ ਆਪਾਂ ਗੱਲਬਾਤ ਕਰਕੇ ਦੱਸਦੇ ਹਾਂ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਕੋਈ ਫਿੱਟ ਆਵੇ, ਪਸੰਦ ਆਵੇ, ਤੇ ਡਿਟੇਲ ਸਾਰੀ ਆਪਾਂ ਵੀਰ ਤੋਂ ਲੈ ਦਾਂਗੇ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੇ ਕਰਾਉਂਦੇ ਆ ਗੱਲਬਾਤ ਬੌਬੀ ਦੇ ਨਾਲ। ਸਤਿ ਸ਼੍ਰੀ ਅਕਾਲ ਬੌਬੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਬਾਈ।
ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਬੌਬੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ।
ਹਾਂਜੀ।
ਤੇ ਬੌਬੀ ਫਿਰ ਕਿਵੇਂ ਆ ਕੰਮਕਾਰ, ਠੀਕ ਹੈ?
ਪੂਰਾ ਵਧੀਆ ਜੀ।
ਠੀਕ ਹੈ।
ਪਹਿਲੇ ਫੋਨ ਤੇ ਵਿਕ ਜਾਂਦਾ।
ਚਲੋ ਵਧੀਆ, ਵਧੀਆ ਰਿਸਪੌਂਸ ਆ ਜਾਣੀ ਕਿ।
ਬਹੁਤ ਵਧੀਆ ਜੀ।
ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਕਿੰਨੇ?
ਭਾਅ ਵੀ ਜਾਇਜ਼ ਹੁੰਦੇ ਬੱਚਿਆਂ ਦੇ।
ਹਾਂ, ਭਾਅ ਵੀ ਜਾਇਜ਼ ਹੁੰਦੇ ਆ। ਮੇਨ ਗੱਲ ਹੁੰਦੀ ਆ ਭਾਅ ਤੇ ਪਸ਼ੂ ਦੀ ਬਰੀਡ ਕੁਆਲਿਟੀ। ਜੇ ਆਪਣੇ ਕੋਲੇ ਕੁਆਲਿਟੀ ਬਰੀਡ ਚੰਗੀ ਆ ਤੇ ਸੱਜਣੋ ਆਟੋਮੈਟਿਕ ਹੀ ਕੰਮ ਵਧੀਆ, ਕਿਉਂਕਿ ਅੱਜ ਕੱਲ੍ਹ ਜਿਹੜਾ ਵੀ ਭਰਾ, ਹਰੇਕ ਭਰਾ, ਕਿਸੇ ਨੇ ਇੱਕ ਨਗ ਰੱਖਣਾ, ਕਿਸੇ ਨੇ ਦੋ, ਅਗਲਾ ਕਹਿੰਦਾ ਬਰੀਡ 'ਚ ਰੱਖੋ, ਚੰਗੀ ਕੁਆਲਿਟੀ ਦੇ ਰੱਖੋ, ਹੈਨਾ? ਤੇ ਭਾਅ ਵੀ ਹਰੇਕ ਵੀਰ ਦੇ ਪੜਤੇ 'ਚ ਆਉਣ ਵਾਲੇ ਹੁੰਦੇ ਆ, ਕਿਉਂਕਿ ਬੌਬੀ ਦੇ ਭਾਅ ਜਿਹੜੇ ਬਿਲਕੁਲ ਜਾਇਜ਼ ਹੁੰਦੇ ਆ। ਤੇ ਬੌਬੀ ਫਿਰ ਅੱਜ ਵੀ ਭਾਅ ਮੁੱਲ ਜਾਇਜ਼ ਹੋਣਗੇ?
ਜਾਇਜ਼ ਹੀ ਆ ਜੀ, ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੀ ਆ।
ਠੀਕ ਹੈ, ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੋਣਗੇ, ਹੈਨਾ? ਤੇ ਫਿਰ ਕਿੱਧਰੋਂ ਕਰਕੇ ਸ਼ੁਰੂ ਆਪਾਂ?
ਇੱਧਰੋਂ ਕਰ ਲੈਂਦੇ।
ਠੀਕ ਹੈ। ਇਹਦੀ ਕੀ ਡਿਟੇਲ ਆ ਵੀਰੇ ਵੱਛੀ ਦੀ, ਦੱਸੀ ਕਰਾਂ ਦੀ।
ਇਹਦੀ ਉਮਰ ਹੈਗੀ 9 ਮਹੀਨੇ।
ਉਮਰ ਆ ਗਈ ਇਹਦੀ 9 ਮਹੀਨੇ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਕ ਪਤਾ ਕਿਹੜੇ ਸੀਮਨ ਦੀ ਹੈ?
ਡੈਨਮਾਰਕ 4127 ਦੀ ਹੈ।
4127 ਦੀ ਆ ਗਈ। ਤੇ ਮਦਰ ਰਿਕਾਰਡ ਕੋਈ ਬੌਬੀ?
25 ਪਲੱਸ।
25 ਪਲੱਸ। ਠੀਕ ਹੈ, ਲਿਆ ਫਿਰ ਖੋਲ ਲਿਆ ਕਰਾਂ ਦੀ, ਤੋਰਾ ਕਰਾ ਚੈੱਕ। ਲਓ ਵੀ ਸੱਜਣੋ, ਬਹੁਤ ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ ਤੇ ਚੰਗਾ ਵਜਨ ਵਜੂਦ ਆ ਗਿਆ। ਬਾਕੀ ਜਿਹੜੀ ਜਾਤ ਬਰੀਡ ਆ ਪੂਰੀ ਫੁੱਲ ਓਕੇ ਆ। ਤੇ ਥਣ ਚਾਰ ਹੀ ਆ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ ਗੀ। ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ, ਚੰਗਾ ਵੱਛੀ ਦਾ ਵਜਨ ਵਜੂਦ ਆ। 9 ਮਹੀਨੇ ਬਾਈ ਨੇ ਉਮਰ ਦੱਸੀ ਇਹਦੀ ਤੇ 4127 ਦੀ ਆ ਵੀਰ ਕਹਿੰਦਾ, ਡੈਨਮਾਰਕ ਦੇ 4127 ਦੀ ਆ। ਚੰਗੀ ਵੇਲ ਆ, ਲੈਂਥ ਸੋਹਣੀ ਆ ਤੇ ਕੱਦ ਕਾਠ ਵੀ ਸੋਹਣਾ ਜਿਹੜੇ ਹਿਸਾਬ ਨਾਲ ਉਮਰ ਦੱਸੀ ਹੈ ਵੀਰ ਨੇ। ਤੇ ਥਣ ਚਾਰ ਹੀ ਆ ਗਏ, ਬਹੁਤ ਸੋਹਣਾ ਰੰਗ ਪ੍ਰਿੰਟ ਆ। ਚਮਕ ਦਮਕ ਆ ਜਿਹੜੀ ਵੱਛੀ ਦੀ ਨਾ, ਮੈਂ ਕਹਿੰਦਾ ਵੀ ਲਹਿਦਾ ਹੀ ਦੀਂਹਦਾ ਰੰਗ ਪ੍ਰਿੰਟ ਤਾਂ। ਬੰਨ ਲੈ ਵੀਰੇ ਇੱਥੇ, ਬੰਨ ਕੇ ਦਿਖਾ ਦਿੰਦੇ ਆਪਾਂ ਥਣ। ਤੇ ਦੰਦ ਦਿਖਾ ਦੇ ਫਿਰ ਵੀਰੇ। ਖੀਰੀ ਹੈ ਨਾ, 9 ਮਹੀਨੇ ਉਮਰ ਆ ਤੇ ਖੀਰੀ ਵੱਛੀ ਆ। ਸੋਹਣਾ ਕੱਦ ਕਾਠ ਆ ਗਿਆ ਵੱਛੀ ਦਾ ਤੇ ਰੰਗ ਪ੍ਰਿੰਟ ਵੀ ਚੰਗਾ।
ਤੇ ਥਣ ਚਾਰ ਹੀ ਆ, ਵਾਧੂ ਫੋੜ ਸੰਗ ਹੈ ਨਹੀਂ ਤੇ ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ ਹੈ। ਤੇ ਬੋਬੀ ਫਿਰ ਡਿਮਾਂਡ ਇਹਨਾਂ ਦੀ?
ਇਕੱਠੀਆਂ ਦੀ ਕਰ।
ਇਕੱਠੀਆਂ ਦੀ ਕਰਦੇ? ਠੀਕ ਹੈ। ਲੈ ਫਿਰ ਜਿਹੜੀ 2 ਨੰਬਰ ਤੇ ਵੱਛੀ ਆ ਬਲੈਕ ਕਲਰ ਦੇ ਵਿੱਚ ਦੀਂਹਦੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਡੈਨਮਾਰਕ 4120 ਦੀ ਹੈ ਜੀ।
ਇਹ 4120 ਦੀ ਆ ਗਈ।
ਹਾਂਜੀ।
ਤੇ ਕਿੰਨੀ ਉਮਰ ਆ ਇਹਦੀ?
ਉਮਰ ਇਹਦੀ ਵੀ 9 ਮਹੀਨੇ ਹੈ ਜੀ।
9 ਮਹੀਨੇ।
ਹਾਂਜੀ।
ਤੇ ਇਹਦਾ ਮਦਰ ਕਾਰਡ ਵੀਰੇ?
ਮਦਰ ਕਾਰਡ 25 ਪਲੱਸ ਹੀ ਹੈ।
25 ਪਲੱਸ ਆ। ਲੈ ਖੋਲ ਲਿਆ ਕਰਾਂ ਦੀ। ਲਓ ਵੀ ਸੱਜਣੋ, ਡੈਨਮਾਰਕ ਦੇ 4120 ਦੀ ਆ ਬਾਈ ਕਹਿੰਦਾ, ਤੇ ਮਦਰ ਕਾਰਡ ਜਿਹੜਾ ਬਾਈ ਕਹਿੰਦਾ ਵੀ 25 ਪਲੱਸ ਆ ਗਿਆ। ਦੇਖੋ ਕਰਾਂ ਜੀ, ਬਲੈਕ ਕਲਰ ਦੇ ਵਿੱਚ ਆ, ਮੱਥੇ ਤੇ ਫੁੱਲ ਆ ਗਿਆ ਤੇ ਨਿੱਕਾ ਕੰਨ ਆ, ਚੰਗੀ ਬਰੀਡ ਕੁਆਲਿਟੀ ਇਹਦੀ ਵੀ।
ਵੇਲ ਵੂਲ ਬਹੁਤ।
ਹਾਂ, ਵੇਲ ਵੂਲ ਵੀ ਚੰਗੀ ਆ, ਕੱਦ ਕਾਠ ਸੋਹਣਾ ਤੇ ਥਣ ਬਹੁਤ ਸੋਹਣਾ। ਮੇਨ ਗੱਲ ਹੈ ਵੱਛੀ ਦਾ ਥਣ ਬਹੁਤ ਚੰਗਾ।
ਝੋਲੀ ਬਹੁਤ।
ਹਾਂ, ਝੋਲੀ ਤਾਂ ਇੱਕ ਨੰਬਰ ਹੈ, ਜਿਵੇਂ ਗੱਭਣ ਹੁੰਦੀ ਹੈ ਨਾ, ਐਂ ਹੈ ਨਾ। ਬਾਕੀ ਊਂ ਵੀ ਸਾਊ ਜੀ ਲੱਗਦੀ ਆ।
ਹਾਂਜੀ ਹਾਂਜੀ।
ਤੇ ਚੰਗੀ ਵੇਲ ਵੂਲ ਵੀ ਚੰਗੀ ਆ, ਸੋਹਣਾ ਰੰਗ, ਵਜਨ ਵਜੂਦ ਵੀ ਚੰਗਾ ਆ ਗਿਆ। ਦਿਖਾ ਦੇ ਵੀਰੇ, ਕਈ ਵਾਰੀ ਕੋਈ ਦੂਰੋਂ ਨੇੜੋਂ ਆਉਂਦਾ ਭਰਾ ਹੈ ਨਾ, ਤੇ ਦੰਦ ਚੈੱਕ ਕਰਾਏ ਹੁਣ।
ਲਓ ਜੀ।
ਤਸੱਲੀ ਹੋ ਜਾਂਦੀ। ਓਕੇ ਵੀਰੇ।
ਖੀਰੀ ਹੈ।
ਹਾਂ, ਜਿੰਨੀ ਗੱਲ ਬੋਬੀ ਕਰਦਾ ਵਾਕਈ ਗੱਲ ਸਹੀ ਹੁੰਦੀ ਹੈ, ਕਿਉਂਕਿ ਬਹੁਤ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਆ, ਜਿਹੜੇ ਭਰਾ ਲੈ ਕੇ ਵੀ ਜਾਂਦੇ ਆ ਜਾਂ ਕਿਸੇ ਨੇ ਲੈਣੀਆਂ ਵੱਛੀਆਂ, ਅਗਲਾ ਕਹਿੰਦਾ ਸਾਨੂੰ ਯਾਰ ਬੋਬੀ ਦੇ ਭਾਅ ਜਿਹੜੇ ਨੇ ਬਿਲਕੁਲ ਜਾਇਜ਼ ਲੱਗਦੇ ਆ। ਤੇ ਬੋਬੀ, ਫਿਰ ਜਿਹੜੀ 3 ਨੰਬਰ ਵਾਲੀ ਵੱਛੀ ਆ ਗਈ, ਇਹਦੀ ਸੋਹਣੇ ਆ, ਥਣ ਤਾਂ ਬਹੁਤ ਚੰਗਾ ਆ ਗਿਆ। ਤੇ ਜਿਹੜੀ 3 ਨੰਬਰ ਤੇ ਵੱਛੀ ਆ ਗਈ ਡੱਬੀ, ਇਹਦੀ ਕੀ ਡਿਟੇਲ ਆ? ਕਿੰਨੀ ਉਮਰ ਆ ਗਈ?
ਇਹਦੀ 10 ਮਹੀਨੇ ਉਮਰ ਆ ਜੀ।
10 ਮਹੀਨੇ ਉਮਰ ਆ ਗਈ ਇਹਦੀ।
ਬਰੂਡ ਦੀ ਆ।
ਤੇ ਦੰਦੋਂ ਖੀਰੀ ਆ, ਹੈਂ?
ਦੰਦੋਂ ਖੀਰੀ, ਕੁਆਲਿਟੀ ਚੈੱਕ ਕਰਾਇਓ।
ਹਾਂ, ਪਹਿਲਾਂ ਤਾਂ ਲਓ ਵੀ ਝੋਲੀ ਕਰੋ ਚੈੱਕ ਕਰਾਂ ਦੀ, ਮਾਰੋ ਨਿਗਾਹ।
ਹਾਂਜੀ।
ਕੱਲਾ ਕੱਲਾ ਥਣ ਆ ਗਿਆ ਤੇ ਗੁਲਾਬੀ ਥਣ ਆ ਗਿਆ, ਹੈਨਾ?
ਪੂਰੀ ਜਾਨ ਚ।
ਤੇ ਜਿਹੜਾ ਰੰਗ ਪ੍ਰਿੰਟ ਆ ਵੱਛੀ ਦਾ, ਮੈਂ ਕਹਿੰਦਾ ਵੀ ਚਮਕ ਦਮਕ ਆ, ਪੂਰੀ ਓਕੇ ਦੀ ਰਿਪੋਰਟ ਆ। ਐ ਨੂੰ ਕਰ ਕਰਾਂ ਦੀ ਫੇਸ ਕੁਆਲਿਟੀ ਦਿਖਾਈਏ। ਮੈਂ ਕਿਹਾ ਵੀ ਕਿਆ ਬਾਤਾਂ, ਮੈਂ ਕਿਹਾ ਪੂਰੀ ਫੁੱਲ ਬਿਊਟੀ ਵੀ ਪੂਰੀ ਫੁੱਲ ਆ ਤੇ ਬਰੀਡ ਵੀ ਪੂਰੀ ਓਕੇ ਦੀ ਰਿਪੋਰਟ ਆ, ਹੈਨਾ? ਹਾਂ, ਤੋਰਾ ਤਾਰਾ ਦੇਖ ਤੂੰ ਵੱਛੀ ਦਾ, ਐ ਭਲਵਾਨਾਂ ਵਾਲੀ ਤੋਰ ਆ। ਤੇ ਜਿਹੜਾ ਥਣ ਥੁਣ ਤਾਂ ਬਹੁਤ ਚੰਗਾ ਆ ਗਿਆ। ਤੇ ਰੋਕ ਲਈ ਕਰਾਂ ਦੀ, ਐ ਦੜੰਗੇ ਲਾਉਂਦੀ ਤੁਰੀ ਹੋਈ ਆ। ਹਾਂ, ਨਖਰਾ ਨੁਖਰਾ ਦੇਖੋ ਕਰਾਂ ਦੀ ਵੱਛੀ ਦਾ ਬਾਈ, ਮੈਂ ਕਹਿੰਦਾ ਤੋਰ ਦੇ ਲੰਮੀ ਕਰਾਂ ਦੀ। ਸੋਹਣਾ ਰੰਗ ਪ੍ਰਿੰਟ ਆ ਗਿਆ ਵੱਛੀ ਦਾ, ਚਮਕ ਦਮਕ ਵੀ ਪੂਰੀ ਆ। ਜੇ ਕਿਸੇ ਭਰਾ ਨੇ ਇੱਕ ਦੋ ਨਗ ਰੱਖਣੇ ਆ ਸੱਜਣੋ, ਬਹੁਤ ਸੋਹਣੀਆਂ ਬਰੀਡ ਵਾਲੀਆਂ ਵੱਛੀਆਂ ਬੋਬੀ ਕੋਲੇ, ਤੇ ਚੰਗੀ ਚਮਕ ਦਮਕ ਆ ਗਈ ਵੱਛੀ ਦੀ। ਫੇਸ ਕੁਆਲਿਟੀ ਦੇਖੋ ਜੀ, ਐ ਮੈਂ ਕਹਿੰਦਾ ਪਿੰਕ ਨੋਜ਼ ਵਾਲੀ ਆ ਗਈ ਹੈ ਨਾ।
ਹਾਂਜੀ।
ਕਿਆ ਬਾਤਾਂ ਬਾਈ, ਬਿਊਟੀ ਪੂਰੀ ਫੁੱਲ ਆ। ਲਿਆ ਕਰਾਂ ਦੀ ਇੱਧਰ ਨੂੰ, ਸੋਹਣਾ ਰੰਗ ਪ੍ਰਿੰਟ ਆ ਗਿਆ। ਕਿੰਨੇ, 9 ਮਹੀਨੇ ਇਹਦੀ ਉਮਰ ਆ?
10 ਮਹੀਨੇ।
10 ਮਹੀਨੇ ਉਮਰ ਆ ਗਈ। ਤੇ ABS ਦੇ ਬਾਈ ਕਹਿੰਦਾ ਵੀ ਬਰੂਡ ਸੀਮਨ ਦੀ ਆ।
ਸਾਰੀਆਂ ਸੀਮਨ ਲੱਗਣ ਦੇ।
ਹਾਂ, ਸੀਮਨ ਦੇ ਬਿਲਕੁਲ ਐ ਕਾਬਲ ਆ ਸੀਮਨ ਲੈਣ ਦੇ ਵੱਛੀ। ਤੇ ਜਿਹੜੀ ਪਿੱਠ ਪੁੱਠੇ ਦੀ ਬਣਾਵਟ ਆ ਗਈ ਨਾ, ਬਹੁਤ ਚੰਗੀ ਆ ਗਈ ਹੈ ਨਾ। ਬਿਲਕੁਲ ਉੱਪਰੋਂ ਪੱਧਰ ਸਮੱਧਰ ਆ, ਕੋਈ ਢੂਈ ਨਹੀਂ ਚੱਕਦੀ।
ਉਹ ਵੀ ਖੀਰੀ ਆ।
ਹਾਂ, ਬਰੀਡ ਦੇਖ ਤੂੰ ਕਰਾਂ ਦੀ, ਦੰਦ ਕਰਾ ਚੈੱਕ ਬੋਬੀ।
ਹਾਂ, ਦੰਦ ਕਰਾ ਚੈੱਕ ਕਰਾਂ ਦੀ। ਮੈਂ ਕਿਹਾ ਵੀ ਕਿਆ ਬਾਤਾਂ, ਖੀਰੀ ਵੱਛੀ ਹੈ ਤੇ ਸੋਹਣਾ ਕੱਦ ਕਾਠ ਆ ਵੱਛੀ ਦਾ।
ਫੇਸ ਕੁਆਲਿਟੀ ਚੈੱਕ ਕਰਾਇਓ।
10 ਮਹੀਨੇ ਉਮਰ ਹੈਗੀ ਤੇ ਸੀਮਨ ਲੈਣ ਦੇ ਬਿਲਕੁਲ ਸਾਰੀਆਂ ਵੱਛੀਆਂ ਹੀ ਕਾਬਲ ਹੈ, ਹਨਾ?
ਕਾਬਲ ਆ, ਹਾਂਜੀ।
ਮੰਨ ਕੇ ਚੱਲੋ ਵੀ ਇੱਕ ਨੂੰ ਲਿਆ, ਦੂਜੀ ਨੂੰ ਬੰਨ੍ਹ ਦੇ, ਐ ਸੇਮ ਜੇ ਕੱਦ ਆ, ਇੱਕੋ ਜਿਹੇ, ਹਨਾ?
ਹਾਂਜੀ, ਚੜ੍ਹਦੀ ਤਾਂ ਚੜ੍ਹਦੀ ਆ ਜੀ।
ਹਾਂ, ਲਿਆ ਬੰਨ੍ਹ ਦੇ ਕਰਾਂ ਦੀ ਵੀਰੇ।
ਹਾਂਜੀ,
ਕੁਆਲਿਟੀ ਪੂਰੀ ਫੁੱਲ ਹੈ। ਹੁਣ ਮੰਨ ਕੇ ਚੱਲੋ ਪਹਿਲੇ ਨੰਬਰ ਵਾਲੇ ਤੋਂ ਲੱਗਿਆ, ਉਦੋਂ ਦੂਜੀ ਨੰਬਰ ਵਾਲੀ ਚੰਗੀ, ਉਦੋਂ ਤੀਜੀ ਵਾਲੀ ਚੰਗੀ, ਸਾਰੀਆਂ ਵੱਛੀਆਂ ਇੱਕ ਤੋਂ ਇੱਕ ਆ। ਤੇ ਹੁਣ ਆ ਗਈ 4 ਨੰਬਰ ਤੇ ਜਿਹੜੀ ਵੱਛੀ ਆਪਾਂ ਦਿਖਾਉਣੀ ਆ, ਅੰਗਰੇਜ਼ਾਂ ਵਰਗੀ, ਗੋਰੀ ਚਿੱਟੀ। ਇਹਦੀ ਦੱਸ ਕੀ ਡਿਟੇਲ ਆ ਬੋਬੀ?
ਇਹ ਵੀ ਬਰੂਡ ਦੀ ਆ ਜੀ।
ਬਰੂਡ ਦੀ ਹੈਗੀ?
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਹੈਗੀ ਵੀਰੇ?
ਉਮਰ ਇਹਦੀ ਆ ਗਈ 16 ਮਹੀਨਿਆਂ ਦੀ ਆ ਜੀ।
16 ਮਹੀਨੇ।
ਦੰਦੋਂ ਦੋ ਦੰਦ ਆ ਜੀ।
ਦੰਦੋਂ ਦੋ ਦੰਦ ਹੈ।
ਹਾਂਜੀ, ਆਪਾਂ ਦੱਸ ਕੇ ਦੇਣੀ ਆ।
ਠੀਕ ਠੀਕ ਹੈ। ਨਹੀਂ, ਇਹ ਗੱਲ ਸਹੀ ਆ ਬਾਈ ਦੀ।
ਆਉਂਦੀ ਖੀਰੀਆਂ 'ਚ ਹੀ ਆ, ਆਪਾਂ ਦੋਂਦੀ ਦੱਸ ਕੇ ਦੇਣੀ।
ਬਾਈ ਕਹਿੰਦਾ ਵੀ ਜਿਹੜੀ, ਹਾਂ, ਜਿਹੜੀ ਗੱਲ ਹੈਗੀ ਆਪਾਂ ਉਹੀ ਕਹਿਣੀ ਆ।
ਹਾਂਜੀ,
ਤੇ ਦੰਦੋਂ ਹੈਗੀ ਦੋ ਦੰਦ। ਤੇ ਕਿਰਾਂ ਦੀ ਬਰੀਡ ਕੁਆਲਿਟੀ ਕਰੋ ਚੈੱਕ ਜੀ।
ਕੁਆਲਿਟੀ ਚੈੱਕ ਕਰਾਇਓ।
ਮੈਂ ਕਿਹਾ ਬਰੀਡ ਪੂਰੀ ਫੁੱਲ ਆ, ਬੋਦੀ ਵਾਲੀ ਵੱਛੀ, ਨਿੱਕਾ ਕੰਨ ਹੈ, ਗੋਲ ਤੇ ਵਜਨ ਵਜੂਦ ਆ ਨਾ ਜਿਹੜਾ ਵੱਛੀ ਦਾ, ਸਾਰੀਆਂ ਵੱਛੀਆਂ ਚੋਂ ਲਹਿਦੀ ਜੀ ਆ।
ਵਜਨ ਵਾਲੀ ਆ। ਹਾਂਜੀ
ਤੇ ਕੱਦ ਮੀਡੀਅਮ ਆ ਗਿਆ, ਵਜਨ ਬਹੁਤ ਵਧੀਆ ਵੱਛੀ ਦਾ।
ਹਾਂਜੀ
ਲਿਆ ਕਰਾਂ ਦੀ ਵੇਲ ਬੂਲ ਪੂਰੀ ਲੈਂਥ ਲੂੰਥ ਨਾ, ਮੈਂ ਕਿਹਾ ਵੀ ਨਖਰਾ ਨੁਖਰਾ ਵੱਛੀ ਦਾ ਕਿਆ ਬਾਤਾਂ ਹੀ ਆ, ਸੋਹਣਾ ਵਜਨ ਵਜੂਦ ਆ। ਕਿਰਾਂ ਦੀ ਮੋੜ ਲਿਆ। ਮੈਂ ਕਿਹਾ ਵੀ ਸਾਹਣ ਵਰਗੀ ਆ, ਧੂੰ ਧੂਈ ਫਿਰਦੀ ਆ, ਹੈਨਾ?
ਹਾਂਜੀ।
ਵਜਨ ਵਜਨ ਬਹੁਤ ਆ ਵੱਛੀ ਦਾ।
ਫੀਡ ਤੇ ਪਲੀਆਂ ਆ ਵੀਰ।
ਇਹ ਸੀਮਨ ਦੇ ਬਿਲਕੁਲ ਇਹ ਵੀ ਕਾਬਲ ਆ।
ਹਾਂਜੀ ਹਾਂਜੀ।
ਲੱਗਿਆ ਤਾਂ ਨਹੀਂ ਸੀਮਨ ਇਹਦੇ?
ਅੱਗੇ ਦੱਸਦੇ ਆ ਲੱਗਿਆ, ਪਰ ਆਪਾਂ ਦੱਸ ਕੇ ਨਹੀਂ ਦੇਣਾ ਅਗਲਾ।
ਅੱਛਾ, ਵੀ ਉਹ ਵੀ ਲੱਗਿਆ ਦੱਸਦੇ ਆ ਜਿੱਥੋਂ ਲਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
10 ਕੁ ਦਿਨ ਹੋ ਗਏ ਦੱਸ।
ਲਓ ਵੀ ਸੱਜਣੋ, ਐ ਮੈਂ ਕਿਹਾ ਨਾ ਵੱਡੀਆਂ ਗਾਈਆਂ ਵਾਂਗੂ ਆ, ਪੇਟ ਵਾਲੀ ਵੱਛੀ। ਪੇਟ ਵਾਲੇ ਦਾ ਮਤਲਬ ਵੀ ਖਾਣ ਪੀਣ ਵਾਲੀ, ਹਜਮ ਕਰਨ ਵਾਲੀ, ਖੁਰਾਕ ਖਾਣ ਵਾਲੀ।
ਨਖਰਾ ਚੈੱਕ ਕਰਾ।
ਤੇ ਜੇ ਕੋਈ ਖੁਰਾਕ ਖਾਊਗੀ ਤੇ ਫੇਰ ਹੀ ਚੰਗਾ ਦੁੱਧ ਕੱਢਦਾ ਪਸ਼ੂ।
ਹਾਂਜੀ, ਗੁਲਾਬੀ ਥਣ ਆ ਜੀ।
ਬਰੀਡ ਪੂਰੀ ਫੁੱਲ ਹੈ। ਹਾਂ, ਬੰਨ ਲੱਤ ਕਰਾਂ ਦੀ, ਥਣ ਵੀ ਕਰਾ ਦਿੰਦੇ ਚੈੱਕ ਆਪਾਂ।
ਹਾਂਜੀ, ਦੰਦ ਕਰਾ ਦਈਏ ਚੈੱਕ।
ਦੰਦ ਕਰਾ ਦੇ ਚੈੱਕ ਫਿਰ ਵੀਰੇ।
ਹਾਂਜੀ,
ਦੋ ਦੰਦ ਦੱਸਦਾ ਬਾਈ, ਤੇ ਵਾਕਈ ਦੋ ਦੰਦ ਆ, ਦੋ ਦੇ ਦੰਦ ਚੱਕਦੀ ਆ ਹਜੇ।
ਲਓ ਜੀ, ਹਲੇ ਖੀਰੀਆਂ ਜੀ ਆ ਜੀ, ਚੱਕਦੀ ਆ।
ਹਾਂ, ਤੇ ਹੋਰ ਕੋਈ ਐ ਨਹੀਂ, ਕੋਈ ਦੰਦਾਂ ਨਾਲ ਕੋਈ ਐ ਨਹੀਂ ਹੁੰਦਾ, ਬਸ ਪਸ਼ੂ ਦੀ ਨਾ ਉਮਰ ਦੀ ਥੋੜੀ ਜਿਹੀ ਜੱਜਮੈਂਟ ਆ ਜਾਂਦੀ ਆ।
ਹਾਂਜੀ ਹਾਂਜੀ
ਕਈ ਪਸ਼ੂ ਵਜਨ ਦੇ ਹਿਸਾਬ ਨਾਲ ਦੰਦ ਜਦੋਂ ਕੇਰਾਂ ਖੀਰੇ ਹੋ ਗਏ, ਫਿਰ ਦੋ ਦੰਦ ਛੇਤੀ ਹੋ ਜਾਂਦੀਆਂ, ਦੋ ਦੰਦ ਤੋਂ ਚਾਰ ਦੰਦ ਹੋ ਜਾਂਦੀਆਂ ਛੇਤੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਾਰੀਆਂ ਖੀਰੀਆਂ ਵੱਛੀਆਂ।
ਥਣ ਕੁਆਲਿਟੀ ਚੈੱਕ ਕਰਾ ਦਿਓ।
ਇਹ ਹੈਗੀ ਦੋ ਦੰਦ ਵੱਛੀ ਤੇ ਕੱਲਾ ਕੱਲਾ ਥਣ, ਝੋਲੀ ਝਾਲੀ ਤਾਂ ਮੈਂ ਕਿਹਾ ਵੀ ਓਕੇ ਦੀ ਰਿਪੋਰਟ ਆ।
ਥਣ ਕਰਾ ਦੇ ਚੈੱਕ, ਗੁਲਾਬੀ ਥਣ ਆ।
ਕਿਸੇ ਪਸ਼ੂ ਦੇ ਕੋਈ ਥਣ ਤੇ ਕੋਈ ਵਾਧੂ ਫੋਰਸ਼ੰਗ ਹੈ ਨਹੀਂ, ਹੈ ਨਾ ਬਾਬੀ?
ਹਾਂਜੀ ਹਾਂਜੀ।
ਤੇ ਇਦੋਂ ਅੱਗੇ ਆ ਗਈ ਵੀਰੇ।
ਇਹ ਜੁਪੀਟਰ ਦੀ ਆ ਜੀ।
ਜੁਪੀਟਰ ਦੀ ਆ ਗਈ ਹੈ।
ਹਾਂਜੀ ਹਾਂਜੀ।
ਇਹਦਾ ਮਦਰ ਕਾਰਡ ਕੋਈ?
ਕੱਦ ਪੂਰਾ ਫੁੱਲ ਵਾ। ਇਹਦੀ ਵੀ 16 17 ਮਹੀਨੇ ਉਮਰ ਆ, ਦੋ ਦੰਦ ਆ ਜੀ।
ਦੋ ਦੰਦ ਹੈ।
ਹਾਂਜੀ ਹਾਂਜੀ
ਠੀਕ ਹੈ। ਇਹਦਾ ਕੱਦ ਸਾਰਿਆਂ ਨਾਲੋਂ ਫੁੱਲ ਆ, ਵੱਡਾ ਹੈ ਨਾ, ਕਿਉਂਕਿ ਲੈਂਥ ਲੂੰਥ ਵੀ ਪੂਰੀ ਹੈ ਤੇ ਸੋਹਣਾ ਕੱਦ ਕਾਠ ਹੈ।
ਹਾਂਜੀ ਹਾਂਜੀ। ਪੂਰੀ ਵਧੀਆ ਬੱਚੀ ਆ ਜੀ।
ਇਹ ਆ ਗਈ ABS ਦੇ ਜੁਪੀਟਰ ਦੀ।
ਹਾਂਜੀ।
ਠੀਕ ਹੈ ਜੀ। ਤੇ ਬੋਬੀ ਕੋਈ ਮਦਰ ਕਾਰਡ ਇਹਦਾ ਵੀਰੇ?
ਮਦਰ ਕਾਰਡ 35 ਪਲੱਸ ਆ ਜੀ ਦੋ ਦਾ ਇਹਦਾ।
ਠੀਕ ਹੈ। ਇਹ ਫਾਰਮ ਵਾਲੀਆਂ ਵੱਛੀਆਂ ਹੀ ਆ?
ਫਾਰਮ ਚੋਂ ਲਈਆਂ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਜੀ ਕਰਾਂ ਦੀ ਪਹਿਲਾਂ ਤਾਂ ਫੇਸ ਕੁਆਲਿਟੀ ਦੇਖੋ। ਮੈਂ ਕਿਹਾ ਬਿਲਕੁਲ ਛੋਟਾ ਜਿਹਾ ਫੇਸ ਹੈ ਤੇ ਨਿੱਕਾ ਕੰਨ, ਗੋਲ ਤੇ ਬੋਦੀ ਵਾਲੀ ਵੱਛੀ ਹੈ।
ਬਈ ਕੱਦ ਤੇ ਵਜਨ ਦਿਖਾ ਦੀ ਯਾਰ।
ਬਹੁਤ ਸੋਹਣਾ ਕੱਦ ਕਾਠ ਹੈ ਤੇ ਚੰਗਾ ਵਜਨ ਵਜੂਦ ਆ ਵੱਛੀ ਦਾ। ਦੇਖੋ ਜੀ, ਤੋਰਾ ਤਾਰਾ ਦੇਖੋ ਕਰਾਂ ਦੀ, ਸੋਹਣਾ ਕੱਦ ਕਾਠ ਹੈ, ਚਮਕ ਦਮਕ ਆ ਨਾ ਜਿਹੜੀ ਵੱਛੀ ਦੀ, ਮੈਂ ਕਿਹਾ ਵੀ ਓਕੇ ਦੀ ਰਿਪੋਰਟ ਆ ਜਮਾ। ਤੇ ਕੱਲਾ ਕੱਲਾ ਗਾ ਥਣ ਤੇ ਝੋਲੀ ਝਾਲੀ ਥਣ।
ਝੋਲੀ ਬਹੁਤ ਚੰਗੀ, ਚਾਰੇ ਥਾਣਾ ਭਾਜੀ। ਕਰਾ ਜੋ ਚੈੱਕ ਥਾਣਾ।
ਹਾਂ, ਮਾੜੀ ਕਰਾਂ ਝੋਲੀ ਕਰਾਂ ਦੀ। ਤੇ ਸੋਹਣਾ, ਬਹੁਤ ਸੋਹਣਾ ਰੰਗ ਪ੍ਰਿੰਟ ਆ।
ਠੰਡੀ ਚੈੱਕ ਕਰਾ ਦੀ ਵੱਛੀ ਦੀ।
ਖੜਨੀ ਖੁੜਨੀ ਵੱਛੀ ਦਾ ਨਖਰਾ ਨੁਖਰਾ ਨਾ, ਮੈਂ ਕਿਹਾ ਦੇਖੋ ਜੀ, ਐ ਘੋੜੀ ਵਾਂਗੂ ਖੜਦੀ ਹੈ ਨਾ, ਘੋੜੀ ਵਾਂਗੂ ਖੜਦੀ ਹੈ, ਧੌਣ ਚੱਕ ਕੇ ਤਾਂ ਨੂੰ, ਬਿਲਕੁਲ ਉੱਪਰੋਂ ਵੀ ਪੱਧਰ ਸਮੱਧਰ ਕੋਈ।
ਐ ਨੁਕਰੀ ਘੋੜੀ ਵਰਗੀ। ਹਾਂਜੀ ਹਾਂਜੀ। ਹਾਂਜੀ। ਐ ਸਟੇਟ ਆ ਭਾਜੀ।
ਹਾਂ, ਪਿੱਠ ਪੁੱਠੇ ਦੀ ਜਿਹੜੀ ਬਣਾਵਟ ਹੈ ਬਹੁਤ ਸੋਹਣੀ ਹੈ।
ਹਾਂਜੀ।
ਲੈ ਚੱਲ ਕਰਾਂ ਦੀ ਬਹੁਤ।
ਇਹ ਵੀਰੇ ਕੁਆਲਿਟੀ ਚੈੱਕ ਕਰਾ।
ਹਾਂ,
ਇਸ ਕੁਆਲਿਟੀ ਕਰਾਈ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਹੈਗਾ, ਬੋਦੀ ਵਾਲੀ ਵੱਛੀ ਆ ਤੇ ਪਿੰਕ ਨੋਜ਼ ਵਾਲੀ ਆ ਗਈ ਇਹ ਵੀ।
ਦੰਦੋਂ ਆ ਗਈ ਦੋ ਦੰਦ ਜੀ।
ਦੰਦੋ ਦੋ ਦੰਦ ਆ?
ਹਾਂਜੀ, ਪਿਓਰ ਦੋ।
ਠੀਕ ਹੈ,
ਲਓ ਜੀ।
ਦੋ ਦੰਦ ਆ ਗਈ, ਸਹੀ ਗੱਲ।
ਹਾਂਜੀ।
ਕੋਈ ਇਹ ਚ ਲੁੱਕ ਲਪੇਟ ਵਾਲੀ ਗੱਲ ਨਹੀਂ ਰੱਖੀ।
ਹਾਂਜੀ ਹਾਂਜੀ, ਪਰ ਚੀਜ਼ ਆ ਭਾਜੀ, ਇਹਨੂੰ ਦੋ ਦੰਦ ਦਾ ਵੱਟਾ ਕੋਈ ਨਹੀਂ।
ਨਹੀਂ ਬਾਈ ਅਗਲਾ, ਹਾਂ ਸਹੀ ਗੱਲ ਹੈ, ਕਿਉਂਕਿ ਚੰਗੀ ਬਰੀਡ ਵਾਲੀ ਆ ਗਈ ਹੈ ਨਾ।
ਘਰ ਘਰ ਨਹੀਂ ਜੰਮਦੀਆਂ ਇਹੋ ਜਿਹੀਆਂ।
ਹਾਂ, ਇਹਦੇ ਸੀਮਨ ਲੱਗਿਆ ਵੀਰੇ?
ਇਹਦੇ ਲੱਗਿਆ 10 ਦੇ 20 ਕੁ ਦਿਨ ਹੋ ਗਏ ਜੀ।
20 ਕੁ ਦਿਨ ਹੋ ਗਏ ਸੀਮਨ ਲੱਗੇ ਨੂੰ, ਹੈ ਨਾ।
ਹਾਂਜੀ ਹਾਂਜੀ।
ਲੈ ਕਰਾਂ ਦੀ ਫਿਰ ਬੰਨ ਲੈ ਕਰਾਂ ਦੀ, ਥਣ ਕਰਾ ਦਈਏ ਚੈੱਕ ਬੰਨ ਕੇ, ਬੰਨ ਦੇ ਵੀਰੇ। ਬਹੁਤ ਸੋਹਣਾ ਵਜਨ ਵਜੂਦ ਨਾ, ਪੁੱਠਾ ਪੱਠਾ ਵੱਛੀ ਦਾ ਬਹੁਤ ਚੰਗਾ, ਚੰਗੇ ਸਰੀਰ ਦੀ ਬਣਤਰ ਹੈ, ਸੋਹਣੀ ਚੰਗੀ ਵਹਿੜ ਤਿਆਰ ਹੋਊਗੀ।
ਕਰਾ ਦੀ ਚੈੱਕ ਮਾੜਾ। ਹਾਂਜੀ
ਆਮ ਗਾਵਾਂ ਜਿੱਡਾ ਕੱਦ ਕਾਠ ਆ ਹੁਣ ਵੱਛੀ ਦਾ।
ਹਾਂਜੀ ਹਾਂਜੀ।
ਤੇ ਕਰਮ ਵਾਲੀ ਜਿੱਦੇ ਆ ਦਿਨਾਂ ਤੇ ਤਿਆਰੀ ਤੇ ਆ ਗਈ, ਸੂਣ ਦੇ ਨੇੜੇ ਹੈ ਨਾ।
1.5 ਲੱਖ ਨੂੰ ਨਿਕਲੂਗੀ।
ਤੇ 1.5 ਲੱਖ ਨੂੰ ਬਾਈ ਕਹਿੰਦਾ ਵੀ ਮੂੰਹ ਮਾਰੂਗੀ। ਸਹੀ ਗੱਲ ਹੈ, ਕਿਉਂਕਿ ਨਾ ਹੁਣ ਪਸ਼ੂਆਂ ਦੀ ਕਦਰ ਆ ਸੱਜਣੋ।
ਕਰਾਈ ਚੈੱਕ ਵੀਰ, ਕਰਾਈ ਚੈੱਕ ਤੁਹਾਨੂੰ।
ਬਹੁਤ ਵੀਰ ਭਰਾ ਨੌਜਵਾਨ ਆ ਕੇ ਨਾ ਮੁੰਡੇ ਤੇ ਇਸ ਕੰਮ ਧੰਦੇ ਦੇ ਨਾਲ ਜੁੜ ਰਹੇ ਆ, ਤੇ ਚੰਗੇ ਪਸ਼ੂਆਂ ਦੀ ਹਮੇਸ਼ਾ ਚੰਗੀ ਕਦਰ ਹੁੰਦੀ ਆ।
ਇਹ ਚਾਰ ਹੀ ਖਾਣਾ। ਹਾਂਜੀ ਹਾਂਜੀ, ਜਰਸੀ ਆ ਗਈ ਖੀਰੀ ਜੀ।
ਇਦੂੰ ਅੱਗੇ ਆ ਗਈ ਜਰਸੀ ਹੈ ਨਾ? ਖੀਰੀ ਆ, ਠੀਕ ਹੈ, ਪਿਓਰ ਖੀਰੀ ਹੈ।
ਹਾਂਜੀ, ਪਿਓਰ ਖੀਰੀ ਆ। ਕੱਦ ਪੂਰਾ ਵੱਡਾ।
ਕੱਦ ਮੈਂ ਕਹਿੰਦਾ ਵੀ ਫੁੱਲ ਆ, ਐਚ ਐਫ ਆਹ ਦੇਖ ਲਓ, ਕੋਈ ਇਹਦੇ 'ਚ ਕੋਈ ਲੁੱਕ ਲਪੇਟ ਵਾਲੀ ਗੱਲ ਨਹੀਂ।
ਨਹੀਂ, ਕੁਆਲਿਟੀ ਥੱਲੇ।
ਸਾਰੀਆਂ ਦੇ ਆਪਣਾ ਕੈਮਰਾ ਲਾਈਨ 'ਚ ਖੜੀਆਂ ਵੱਛੀਆਂ ਤੇ ਦੋ ਉਂਗਲਾਂ ਸਾਰਿਆਂ ਨਾਲੋਂ ਉੱਚੀ ਹੋਊ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਕੱਦ ਵਜਨ।
ਤੇ ਹਾਂ, ਐਚ ਐਫ ਵੱਛੀਆਂ ਵਾਂਗੂ ਕੱਦ ਕਾਠ ਹੈ, ਚੰਗੇ ਵੱਡੇ ਕੱਦ ਵਾਲੀ ਜਰਸੀ ਤਿਆਰ ਹੋਊਗੀ।
ਹਾਂਜੀ ਹਾਂਜੀ ਹਾਂਜੀ
ਤੇ ਵਜਨ ਵਜੂਦ ਤਾਂ ਮੈਂ ਕਿਹਾ ਵੀ ਗੱਲ ਹੀ ਮੁਕਾ ਦੋ, ਤਾਂ ਹੀਟ 'ਚ ਆ ਬਿਲਕੁਲ,
ਹਾਂਜੀ, ਤਾਰਾਂ ਦੇਈ ਜਾਂਦੀ ਜੀ।
ਤਾਰਾਂ ਦੇਈ ਜਾਂਦੀ ਆ ਵੱਛੀ।
ਹਾਂਜੀ ਹਾਂਜੀ
ਤੇ ਹੀਟ ਵੀ ਮੈਂ ਕਹਿੰਦਾ ਇੱਕ ਮਿੰਟ ਰੋਕ ਲਈ ਬੋ ਵੀ ਆਪਾਂ ਦਿਖਾ ਦਈਏ ਕਿਰਾਂ ਦੀ ਵਿੱਚ ਕੈਮਰਾ ਮਾਰ ਕੇ।
ਹਾਂਜੀ। ਦਿਖਾ ਦਿਓ।
ਹੀਟ ਵੀ ਮੈਂ ਕਿਹਾ ਵੀ 100%।
ਮੈਂ ਕਿਹਾ
ਜਿਹੜਾ ਭਰਾ ਮੰਨ ਕੇ ਚੱਲੋ ਵੀ ਦੇਖੋ ਇੱਧਰ ਇੱਕ ਮਿੰਟ, ਆਹ ਦੇਖੋ, ਆਹ ਤਾਰਾਂ ਨਾ ਟੁੱਟਦੀਆਂ, ਟੁੱਟ ਨਹੀਂ ਰਹੀ ਤਾਰ ਬਿਲਕੁਲ।
ਹਾਂਜੀ, ਜਾਂਦੇ ਸੀਮਨ ਕਰਾ ਦੇਵੇ ਲੈ ਜੂ। ਚਿੱਟੀਆਂ ਤਾਰਾਂ। ਹਾਂਜੀ
ਤੇ ਜੇ ਇਹੋ ਜਿਹੀਆਂ ਤਾਰਾਂ ਦੇ ਵਿੱਚ ਮੰਨ ਕੇ ਚੱਲੋ ਇਹਦੇ ਸੀਮਨ ਲੱਗ ਗਿਆ ਤੇ ਗਰੰਟੀ ਆ, ਅਗਲਾ ਲਿਖ ਲੇ, ਵੱਛੀ ਗੱਭਣ ਹੀ ਰਹੂਗੀ।
ਹਾਂਜੀ, ਝੋਲੀ ਵੀ ਚੈੱਕ ਕਰਾ ਦਿਓ ਜੀ। ਝੋਲੀ ਵੀ ਕਰਾ ਦਿਓ। ਚਾਰੇ ਥਾਣਾ ਗੁਲਾਬੀ, ਹੱਥ ਮਾਰ ਕੇ ਦਿਖਾ ਦਿਓ।
ਬਹੁਤ ਸੋਹਣੀ ਹੀਟ ਆ ਵੱਛੀ ਦੀ, ਕਿਉਂਕਿ ਨਾ ਵਜਨ ਵਜੂਦ ਚੰਗੀ ਪਲੀ ਵੀ ਵੱਛੀ ਆ ਤੇ ਕਿਸੇ ਭਰਾ ਨੇ ਵਧੀਆ ਚੰਗੀ ਸਾਂਭੀ ਆ, ਜੇ ਚੰਗੀ ਕੇਅਰ ਹੋਈ ਆ ਤੇ ਫਿਰ ਚੰਗੀ ਹੀਟ ਕੱਢਦਾ ਪਸ਼ੂ, ਛੇਤੀ ਪਸ਼ੂ ਕਨਸੀਵ ਕਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਫੇਸ ਕੁਆਲਿਟੀ ਕਰਾ ਦਿਓ ਚੈੱਕ।
ਤੇ ਬਹੁਤ ਸੋਹਣਾ ਕੱਦ ਕਾਠ ਆ ਗਿਆ, ਚੰਗੇ ਵਜਨ ਵਜੂਦ ਵਾਲੀ ਜਰਸੀ ਆ।
ਫੇਸ ਕੁਆਲਿਟੀ ਵੀ ਚੈੱਕ ਕਰਾ ਦਿਓ।
ਹਾਂ, ਐ ਮੋੜ ਲੈ ਵੀਰੇ ਉੱਪਰੋਂ।
ਪੰਜਾਬ ਵਾਲੀ ਜਰਸੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ, ਬੋਦੀ ਵਾਲੀ ਵੱਛੀ ਆ, ਹੈਨਾ।
ਹਾਂਜੀ
ਤੇ ਸੀਮਨ ਲੈਣ ਨੂੰ ਬਿਲਕੁਲ ਰੈਡੀ ਆ। ਜਿਹੜਾ ਭਰਾ ਲੈ ਕੇ ਜਾਊਗਾ ਬੋਬੀ ਤੇ ਆਪਦੀ ਪਸੰਦ ਦਾ ਸੀਮਨ ਲਵਾ ਸਕਦਾ ਹੈ ਨਾ।
ਭਲਵਾਨਾਂ ਵਰਗੀ ਜੀ। ਹਾਂਜੀ ਹਾਂਜੀ ਹਾਂਜੀ,
ਚੰਗਾ ਸੀਮਨ ਜਰਸੀ ਦਾ ਤੇ ਲੱਗ ਜੇ ਤੇ ਬਹੁਤ ਵਧੀਆ ਚੰਗੇ ਸੋਹਣੇ ਬੱਚੇ ਦੇਊਗੀ।
ਬਿਲਕੁਲ ਜੀ। ਦੰਦੋਂ ਵੀ ਪਿਓਰ ਖੀਰੀ ਆ ਜੀ, ਦੰਦ ਅਗਲਾ ਕਵੇ ਨਾ ਕੱਦ ਵੱਡਾ ਕੱਚੀ ਖੀਰੀ, ਕੱਚੀ ਖੀਰੀ ਆ ਜੀ, ਬੋਦੀ ਵਾਲੀ ਆ।
ਹਾਂ, ਦੰਦ ਕਰਾ ਦੇ ਚੈੱਕ ਬੋਬੀ, ਕਰਾ ਦੇ, ਕਰਾ ਦੇ ਚੈੱਕ ਦੰਦ ਜਮਾਂ। ਮੈਂ ਕਿਹਾ ਵਾਕਈ ਖੀਰੀ, ਸਹੀ ਗੱਲ ਆ ਬਾਈ, ਜਿਹੜੀ ਗੱਲ ਕਹੇ ਦੀ ਵੀਡੀਓ ਦੇ ਵਿੱਚ ਬੋਬੀ ਕਹਿੰਦਾ ਵੀ ਉਹੀ ਹੋਊਗੀ। ਤੇ ਸੋਹਣਾ ਕੱਦ ਕਾਠ ਹੈ, ਚੰਗਾ ਵਜਨ ਵਜੂਦ ਆ। ਥੋੜੇ ਤੁਰਦੀਆਂ ਘੱਟ ਆ ਰੱਸੇ ਤੇ, ਹਨਾ?
ਥੋੜਾ ਮੰਨਦੀਆਂ ਖੁੱਲੀਆਂ ਆਈਆਂ।
ਹਾਂ, ਖੁੱਲੀਆਂ ਫਿਰਦੀਆਂ ਜਿਹੀਆਂ ਕਰਕੇ ਆ। ਤੇ ਬੰਨ ਲਾ ਵੀਰੇ ਫਿਰ ਬੋਬੀ, ਝੋਲੀ ਤਾਂ ਗੱਭਣ ਵਾਲੀ ਆ ਹੁਣ ਹੀ ਇਹਦੀ।
ਹਾਂਜੀ, ਦਿਖਾਉਣਾ ਜੀ ਆਪਾਂ ਤੁਹਾਨੂੰ,
ਬੰਨ ਦੇ ਕਰਾਂ ਦੀ। ਇਹ ਆ ਗਈ ਜੀ ਜਰਸੀ, ਪੰਜਾਬ ਵਾਲੀ ਜਰਸੀ।
ਕਰਾਇਓ ਚੈੱਕ।
ਇਸ ਪਤਾ ਕਿਹੜੇ ਸੀਮਨ ਦੀ ਆ?
ਇਹ 50 0 62 ਦੀ ਆ, ਕਰਾਇਓ ਚੈੱਕ ਜੀ।
ਅੱਛਾ, 50-062 ਦੀ ਹੈਗੀ। ਹਾਂ, ਬਹੁਤ ਸੋਹਣੀ ਕੱਦ ਕਾਠ, ਝੋਲੀ ਤਾਂ ਮੈਂ ਕਿਹਾ ਵੀ ਪੂਰੀ ਉਹ ਆ, ਨਿੱਗਰ ਆ।
ਗੁਲਾਬੀ ਥਾਣਾ ਜੀ, ਗੁਲਾਬੀ ਥਾਣਾ, ਗੁਲਾਬੀ ਥਾਣਾ ਜੀ, ਚਾਰ ਹੀ ਥਾਣਾ।
ਲਓ ਵੀ ਸੱਜਣੋ, ਇਹ ਸੀਗੀ ਵੱਛੀ ਪੰਜਵੇਂ ਨੰਬਰ ਤੇ, ਤੇ ਛੇਵੇਂ ਨੰਬਰ ਤੇ ਹੈ ਨਾ।
ਨਹੀਂ, 6 ਨੰਬਰ ਤੇ। ਹਾਂਜੀ, 6 ਨੰਬਰ ਜੀ।
6 ਨਾਗ ਆ ਵੀਰ ਕੋਲੇ ਤੇ 6 ਦੇ 6 ਨਾਗ ਆਪਾਂ ਤੁਹਾਨੂੰ ਪੂਰੀ ਫੁੱਲ ਡਿਟੇਲ ਵੀਰ ਤੋਂ ਲੈਤੀ।
ਐ ਪੈਠ ਪੁੱਠ ਕਰਾ ਦੇ ਚੈੱਕ ਭਾਜੀ।
ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਆਊਗਾ ਤੇ ਤਸੱਲੀ ਕਿਸੇ ਵੀ ਪਸ਼ੂ ਦੀ, ਕਿਸੇ ਵੀ ਵੀਡੀਓ ਦਾ ਆਪਾਂ ਹਰੇਕ ਵੀਡੀਓ ਦੇ ਵਿੱਚ ਬੋਲਦੇ ਹਾਂ ਵੀ ਜਿਹੜੀ ਤਸੱਲੀ ਹੁੰਦੀ ਆ ਉਹ ਤੁਸੀਂ ਕਰਨੀ ਹੁੰਦੀ ਆ ਸੱਜਣੋ। ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਤੇ ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 6 ਨਗ ਕਵਰ ਕਰੇ ਆ ਤੇ 6 ਦੇ 6 ਨਗਾਂ ਦੀ ਡਿਟੇਲ ਫੁੱਲ ਤੇ ਆਪਾਂ ਵਧੀਆ ਤੇ ਸਾਰੀ ਡਿਟੇਲ ਗੱਲਬਾਤ ਲੈ ਲਈ, ਬੋਬੀ ਤੋਂ ਕਰਾਤੀ। ਬੋਬੀ ਆ ਜਾ ਕਰਾਂ ਦੀ।
ਹਾਂਜੀ,
ਹੁਣ ਇਹਨਾਂ ਦੇ ਰੇਟ ਦੱਸ ਕਰਾਂ ਦੀ ਵੀ ਡਿਮਾਂਡ ਇਹਨਾਂ ਦੀ ਕੀ ਹੋਊਗੀ 6 ਨਗਾਂ ਦੀ।
ਡਿਮਾਂਡ ਵੀਰੇ ਤੁਹਾਨੂੰ ਪਤਾ ਉਹੋ ਜਿਹੀਆਂ ਮੱਛੀਆਂ ਦਾ ਲੋਕੀ 35-35 ਹਜ਼ਾਰ ਮੰਗਦੇ ਆ, ਆਪਾਂ ਨਹੀਂ ਮੰਗਣਾ, ਹਾਂਜੀ, ਆਪਾਂ ਵੇਚਣੀਆਂ।
ਸਹੀ ਗੱਲ, ਪਰ ਆਪਾਂ ਨਹੀਂ ਮੰਗਣਾ। ਹਾਂ, ਕਿਉਂਕਿ ਆਪਾਂ ਨਾ ਆਪਾਂ ਹਰੇਕ ਭਰਾ ਨੂੰ ਮੰਨ ਕੇ ਚੱਲੋ ਕਮਾਈ ਵੀ, ਚਲੋ ਹਰੇਕ ਵੀਰ ਕਮਾਈ ਕਰਦਾ, ਕਮਾਈ ਕਰਨ ਵਾਸਤੇ ਆਪਾਂ, ਹਾਂ, ਹਰੇਕ ਭਰਾ ਘਰੋਂ ਤੁਰਦਾ, ਪਰ ਕਮਾਈ ਵੀ ਹੋਵੇ ਤੇ ਹਰੇਕ ਭਰਾ ਦੇ ਬਜਟ ਦੇ ਵਿੱਚ ਵੀ ਆਉਣ ਵਾਲਾ ਹੋਵੇ ਕੰਮ, ਹੈ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਥੋੜੀ ਕਰ ਲਈਦੀ ਆਪਾਂ ਜੀ। ਹਾਂਜੀ ਹਾਂਜੀ,
ਤੇ ਦੱਸ ਦੇ ਫਿਰ ਕੀ ਡਿਮਾਂਡ ਰਹੂ 6 ਨਗਾਂ ਦੀ?
ਛੇਆਂ ਨਗਾਂ ਦੀ ਭਾਜੀ ਆਪਾਂ 20,000 ਦੇ ਹਿਸਾਬ ਨਾਲ ਦੇ ਦਾਂਗੇ, 1,20,000
20,000 ਰੁਪਏ ਦੇ ਹਿਸਾਬ ਨਾਲ ਪੁੱਠਾ ਦੇ ਦਾਂਗੇ ਤੇ 6 ਦੇ 6 ਨਗ ਦੇ ਦਾਂਗੇ 20,000 ਰੁਪਏ ਦੇ ਹਿਸਾਬ ਨਾਲ।
ਪੁੱਠਾ ਦੇ ਦਾਂਗੇ। ਹਾਂਜੀ ਹਾਂਜੀ,
ਕਿੰਨੀ ਕੁੱਲ ਕਿੰਨਾ ਬਣ ਗਿਆ?
ਇੱਕ ਵੀ ਬਣਦਾ ਜੀ।
1,20,000 ਰੁਪਏ ਦੇ ਵਿੱਚ 6 ਨਗ ਤੁਹਾਨੂੰ ਮਿਲ ਜਾਣਗੇ, ਹੈ ਨਾ।
ਹਾਂਜੀ, ਇੱਕ ਵੀਹ ਚ। ਹਾਂਜੀ, 100 ਕਿਲੋਮੀਟਰ ਕਿਰਾਇਆ ਵੀ ਫ੍ਰੀ ਹੈ ਜੀ।
100 ਕਿਲੋਮੀਟਰ ਕਿਰਾਇਆ ਫ੍ਰੀ। ਠੀਕ ਹੈ ਜੀ, ਵਾਹ ਵਾਹ ਵੀ ਵਾਹ ਤੇਰੇ ਤੇ।
ਹਾਂਜੀ, ਪਹੁੰਚ ਕਰ ਦਾਂਗੇ ਜੀ। ਹਾਂਜੀ, ਅਗਲਾ ਘਰੇ ਰੱਖਣ, ਘਰੇ ਰੱਖ ਸਕਦਾ, ਵੇਚਣੀਆਂ ਵੇਚ ਵੀ ਸਕਦਾ।
ਠੀਕ ਆ, ਖਿੱਚ ਕੇ ਰੱਖ ਕੰਮ ਨੂੰ। ਹਾਂ, ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਵੀ ਪਾਲ ਕੇ ਵੇਚਣੀਆਂ, ਤਿਆਰ ਕਰਕੇ ਵੇਚਣੀਆਂ, ਤੇ ਤਾਂ ਵੀ ਬਹੁਤ ਵੀ ਚੰਗੇ ਰੁਪਈਆਂ ਦੀ ਹੈ ਕੱਲੀ ਕੱਲੀ ਵੱਛੀ।
ਹਾਂਜੀ ਹਾਂਜੀ ਹਾਂਜੀ, ਹੁਣ ਵੀ ਜਾ ਕੇ 2 ਰੁਪਈਏ ਦੇਣਗੀਆਂ।
ਜੇ ਆਪਾਂ ਅੱਜ ਦੇ ਹਿਸਾਬ ਨਾਲ ਚੱਲੀਏ, ਪਰ ਵੈਸੇ ਜੋ ਚੀਜ਼ ਆਪਾਂ ਅੱਜ ਲੈ ਲਈ ਉਹ ਆਉਂਦੇ ਸਾਲ ਨੂੰ ਵੇਚੀ, ਉਹ ਦੋ ਦੁੱਗਣੀ ਹੋ ਜਾਣੀ ਹੈ।
ਹਾਂਜੀ ਭਾਜੀ, ਆਪਾਂ ਵੀ ਅੱਜ, ਹਾਂ ਹਾਂਜੀ, ਆਪਾਂ ਵੀ ਅੱਜ ਵੀ ਵੇਚ ਸਕਦੇ ਨਾ 1.5 ਲੱਖ ਦੀਆਂ ਵੀ, ਪਰ ਨਹੀਂ, ਆਪਾਂ ਜਾਇਜ਼ ਹੀ
ਹਾਂ ਹਾਂ, ਸਹੀ ਗੱਲ ਹੈ। ਲਓ ਵੀ ਸੱਜਣ, ਜਾਇਜ਼ ਵੇਚਣੀਆਂ ਬਾਈ ਕਹਿੰਦਾ, ਪਰ ਵੇਚਣ ਨੂੰ ਬਾਈ ਕਹਿੰਦਾ ਵੀ ਆਪਾਂ 1.5 ਲੱਖ ਰੁਪਏ ਡਿਮਾਂਡ ਵੀ ਕਰ ਸਕਦੇ ਸੀ, ਪਰ 1,20,000 ਰੁਪਏ ਦੇ ਵਿੱਚ ਦੇ ਦਾਂਗੇ।
ਹਾਂਜੀ, 100 ਕਿਲੋਮੀਟਰ ਕਿਰਾਇਆ।
100 ਕਿਲੋਮੀਟਰ ਦੀ ਪਹੁੰਚ ਫਰੀ ਆ।
ਹਾਂਜੀ,
ਤੇ 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਆ ਗਿਆ।
ਹਾਂਜੀ।
ਤੇ 1,20,000 ਰੁਪਏ ਦੇ ਵਿੱਚ 6 ਨਗ ਤੁਹਾਨੂੰ ਮਿਲ ਜਾਣੇ ਆ।
ਵੱਛੀਆਂ ਕਰਾ ਦਿਓ ਚੈੱਕ ਜੀ।
ਤੇ 6 ਦੇ 6 ਨਗ ਪੂਰੇ ਟੌਪ ਦੇ ਆ, ਚੰਗੀ ਬਰੀਡ ਵਾਲੀਆਂ, ਕੁਆਲਿਟੀ ਵਾਲੀਆਂ ਵੱਛੀਆਂ ਆ ਗਈਆਂ। ਬਹੁਤ ਸੋਹਣੇ ਨਗ ਆ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਨੰਬਰ ਬੋਬੀ ਦਾ ਸਕਰੀਨ ਤੇ ਚੱਲਦਾ ਰਹਿਣਾ।
ਕੋਈ ਲਿੱਸੀਆਂ ਲਾਵੀਆਂ ਨਹੀਂ ਆ, ਵਜਨ ਵਾਲੀਆਂ।
ਨੰਬਰ ਬੋਲ ਦੇ ਬੋਬੀ ਆਪਦਾ ਦੁਬਾਰਾ।
9779028600।
97790 28671, ਇਹ ਨੰਬਰ ਭਰਾ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ ਸੱਜਣੋ।
28600। 71। ਹਾਂਜੀ।
ਤੇ ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।